ਇੱਕ ਬੱਚੇ ਦੀ ਤਸਵੀਰ ਤੁਹਾਨੂੰ ਦਿਖਾ ਦਿੰਨੇ ਆ ਕਿ ਇਸ ਬੱਚੇ ਨੂੰ ਜਿਹੜੀ ਹੈ ਇੱਕ ਇੰਨੀ ਕੁ ਭਿਆਨਕ ਬਿਮਾਰੀ ਲੱਗੀ ਹੋਈ ਹੈ ਕਿ 2 ਮਹੀਨਿਆਂ ਦੇ ਵਿੱਚ ਇੱਕ 16 Crore ਰੁਪਏ ਦਾ ਟੀਕਾ ਜਿਹੜਾ ਇਸ ਬੱਚੇ ਨੂੰ ਲੱਗਣਾ ਹੈ। ਤਾਂ SMA type 1 ਦੀ ਜਿਹੜੀ ਇਸ ਬੱਚੇ ਨੂੰ ਬਿਮਾਰੀ ਹੈ, ਪਹਿਲਾਂ ਵੀ ਇਸ ਘਰ ਦੇ ਵਿੱਚ ਇੱਕ ਬੱਚਾ ਹੋਇਆ ਸੀਗਾ, ਮੁੰਡਾ ਹੋਇਆ ਸੀਗਾ, ਜਿਸ ਦੀ ਇਸੀ ਬਿਮਾਰੀ ਦੇ ਨਾਲ 1.5 ਸਾਲ ਦੀ ਉਮਰ ਦੇ ਵਿੱਚ ਮੌਤ ਹੋ ਗਈ ਸੀਗੀ।
ਸਾਡਾ ਪਹਿਲਾ ਬੱਚਾ ਤਾਂ ਚਲਾ ਗਿਆ ਤੇ ਹੁਣ ਦੂਜਾ ਬੱਚਾ ਠੀਕ ਹੋ ਜਾਏ। ਅਸੀਂ ਮਦਦ ਚਾਹੁੰਦੇ ਹਾਂ ਕਿ ਸਾਡੀ ਮਦਦ ਜਿੰਨੀ ਵੀ ਹੋ ਸਕੇ ਕਰੇ, ਸਰਕਾਰ ਵੀ ਸਾਡੀ ਮਦਦ ਕਰੇ। ਬੱਚੇ ਨੂੰ ਵੀ ਹੁੰਦਾ, ਅਸੀਂ ਹੁਣ ਬਾਹਰ ਲੈ ਕੇ ਜਾਂਦੇ ਹਾਂ, ਸਾਰੇ ਇਹੀ ਕਹਿੰਦੇ ਨੇ ਕਿ ਬੱਚਾ ਬੈਠਦਾ ਨਹੀਂ ਹੈ, ਇਹ ਗਰਦਨ ਨਹੀਂ ਖੜਾਉਂਦਾ। ਸਾਡੇ ਮਨ ਦੇ ਉੱਤੇ ਇੰਨਾ ਕੁਛ ਹੁੰਦਾ, ਅਸੀਂ ਕੀ ਕਰੀਏ? ਅਸੀਂ ਕਿਸੇ ਨੂੰ ਦੱਸ ਵੀ ਨਹੀਂ ਸਕਦੇ ਹੈਗੇ।
Jagbani ਟੀਵੀ ਦੇਖ ਰਹੇ ਹੋ ਤੁਸੀਂ। ਇਸ ਵਕਤ ਅਸੀਂ ਪਟਿਆਲਾ ਦੇ ਰਣਜੀਤ ਵਿਹਾਰ ਇੱਕ ਘਰ ਦੇ ਵਿੱਚ ਮੌਜੂਦ ਹਾਂ। ਇੱਕ ਬੱਚੇ ਦੀ ਤਸਵੀਰ ਤੁਹਾਨੂੰ ਦਿਖਾ ਦਿੰਨੇ ਆ ਕਿ ਇਸ ਬੱਚੇ ਨੂੰ ਜਿਹੜੀ ਹੈ ਇੱਕ ਇੰਨੀ ਕੁ ਭਿਆਨਕ ਬਿਮਾਰੀ ਲੱਗੀ ਹੋਈ ਹੈ ਕਿ 2 ਮਹੀਨਿਆਂ ਦੇ ਵਿੱਚ ਇੱਕ 16 Crore ਰੁਪਏ ਦਾ ਟੀਕਾ ਜਿਹੜਾ ਇਸ ਬੱਚੇ ਨੂੰ ਲੱਗਣਾ ਹੈ। ਪਰਿਵਾਰ ਕਾਫੀ ਮਜਬੂਰ ਹੈ, ਕਾਫੀ ਕਹਿ ਸਕਦੇ ਹਾਂ ਕਿ ਮਾਤੜ ਪਰਿਵਾਰ ਹੈ ਕਿ ਇੰਨੇ ਕੁ ਪੈਸੇ ਅੱਜ ਦੇ ਸਮੇਂ ਦੇ ਵਿੱਚ ਇਕੱਠੇ ਕਰਨੇ ਤੁਹਾਨੂੰ ਪਤਾ ਹੀ ਹੈ ਕਿ ਕਿੰਨੇ ਮੁਸ਼ਕਿਲ ਹੁੰਦੇ ਨੇ। ਤਾਂ SMA type 1 ਦੀ ਜਿਹੜੀ ਇਸ ਬੱਚੇ ਨੂੰ ਬਿਮਾਰੀ ਹੈ, ਪਹਿਲਾਂ ਵੀ ਇਸ ਘਰ ਦੇ ਵਿੱਚ ਇੱਕ ਬੱਚਾ ਹੋਇਆ ਸੀਗਾ, ਮੁੰਡਾ ਹੋਇਆ ਸੀਗਾ, ਜਿਸ ਦੀ ਇਸੀ ਬਿਮਾਰੀ ਦੇ ਨਾਲ 1.5 ਸਾਲ ਦੀ ਉਮਰ ਦੇ ਵਿੱਚ ਮੌਤ ਹੋ ਗਈ ਸੀਗੀ। ਇਹ 10 ਮਹੀਨਿਆਂ ਦਾ ਬੱਚਾ ਹੈ, ਕਾਫੀ ਵੱਡੀ ਬਿਮਾਰੀ ਦੇ ਨਾਲ ਜੂਝ ਰਿਹਾ ਹੈ। ਤਾਂ ਪਰਿਵਾਰ ਜਿਹੜਾ ਮਦਦ ਦੇ ਲਈ ਮੀਡੀਆ ਅੱਗੇ ਆਇਆ ਹੈ ਕਿ ਲੋਕਾਂ ਤੱਕ ਆਵਾਜ਼ ਪਹੁੰਚਾਈ ਜਾਵੇ ਕਿ ਇਸ ਪਰਿਵਾਰ ਦੀ ਮਦਦ ਹੋ ਸਕੇ। ਤਾਂ ਗੱਲਬਾਤ ਸਭ ਤੋਂ ਪਹਿਲਾਂ ਇਸ ਬੱਚੇ ਦੀ ਜਿਹੜੀ ਮਾਂ ਹੈ ਉਹਨਾਂ ਦੇ ਨਾਲ ਕਰਦੇ ਹਾਂ ਕਿ ਕਿਉਂਕਿ ਪਹਿਲਾਂ ਵੀ ਇਹਨਾਂ ਨੇ ਆਪਣਾ ਇੱਕ ਬੱਚਾ ਗਵਾਇਆ, ਤਾਂ ਦੂਜੇ ਬੱਚੇ ਦਾ ਕੁਝ ਅਜਿਹਾ ਕਾਰਨ ਨਾ ਬਣੇ ਕਿ ਉਹ ਪਰਿਵਾਰ ਤੋਂ ਦੂਰ ਹੋ ਜਾਵੇ। ਤਾਂ ਇਸ ਕਰਕੇ ਲੋਕਾਂ ਤੋਂ ਅਪੀਲ ਕੀਤੀ ਜਾ ਰਹੀ ਹੈ ਕਿ ਲੋਕ ਅੱਗੇ ਆਉਣ, ਇਸ ਪਰਿਵਾਰ ਦੀ ਮਦਦ ਕਰਨ। ਤਾਂ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਦੱਸ ਦਿਓ, ਹਨਾ?
ਮੇਰਾ ਨਾਮ ਮਨਪ੍ਰੀਤ ਕੌਰ ਹੈ, ਮੈਂ ਪਟਿਆਲੇ ਦੀ ਰਹਿਣ ਵਾਲੀ ਹਾਂ, ਰਣਜੀਤ ਵਿਹਾਰ ਸਰਹੰਦ ਰੋਡ। ਹਾਂਜੀ।
ਸਭ ਤੋਂ ਪਹਿਲਾਂ ਤਾਂ ਮੈਂ ਜਿਸ ਤਰ੍ਹਾਂ ਦੱਸਿਆ ਹੈ ਕਿ ਪਹਿਲਾਂ ਵੀ ਇਸ ਪਰਿਵਾਰ ਦੇ ਵਿੱਚ ਬੇਟਾ ਹੋਇਆ ਸੀ ਨਾ, ਜਿਸ ਤਰ੍ਹਾਂ ਤੁਸੀਂ ਦੱਸਿਆ, ਕੀ ਕੁਝ ਹੋਇਆ ਸੀ ਉਸ ਸਮੇਂ ਕਿ ਪੈਸੇ ਨਹੀਂ ਇਕੱਠੇ ਹੋਏ ਸੀ?
ਸਾਨੂੰ ਨਾ ਉਸ ਟਾਈਮ ਲੇਟ ਪਤਾ ਲੱਗਿਆ ਸੀਗਾ ਤੇ ਇਸ ਕਰਕੇ ਫਿਰ ਉਦੋਂ ਸਾਤੋਂ ਪੋਸੀਬਲ ਨਹੀਂ ਹੋਇਆ ਕਿ ਅਸੀਂ ਮਤਲਬ ਕਿ ਇਹਦੀ ਹੈਲਪ ਕਰ ਸਕੀਏ ਬੱਚੇ ਦੀ, ਪਹਿਲੇ ਬੱਚੇ ਦੀ। ਹਾਂਜੀ, ਤੇ ਸਾਨੇ ਫਿਰ ਉਦੋਂ ਕੁਛ ਵੀ ਨਹੀਂ ਕੀਤਾ ਸੀਗਾ, ਹੈਲਪ ਸਾਨੂੰ ਮਿਲੀ ਵੀ ਨਹੀਂ ਹੈਗੀ ਉਦੋਂ ਕੋਈ ਵੀ, ਕੋਈ ਗੌਰਮੈਂਟ ਨੇ ਕੋਈ ਵੀ ਨਹੀਂ ਹੈਲਪ ਕੀਤੀ। ਹਾਂਜੀ।
ਪਤਾ ਕਦੋਂ ਲੱਗਿਆ ਸੀਗਾ ਤੁਹਾਨੂੰ? ਜਿਸ ਤਰ੍ਹਾਂ ਡਾਕਟਰਾਂ ਕੋਲ ਤਾਂ ਤੁਸੀਂ ਗਏ ਹੋਵੋਗੇ ਨਾ ਵੀ ਬਿਮਾਰ ਆ ਬੱਚਾ, ਉਦੋਂ ਫਿਰ ਡਾਕਟਰਾਂ ਨੇ ਦੱਸਿਆ ਸੀਗਾ ਵੀ ਇਹ ਬਿਮਾਰੀ ਹੈ?
ਹਾਂਜੀ, ਅਸੀਂ PGI Chandigarh ਵਿੱਚ ਗਏ ਸੀਗੇ, ਕਿਉਂਕਿ ਮੇਰੇ ਪਹਿਲੇ ਬੇਟੇ ਨੂੰ ਵੀ ਲੱਤਾਂ 'ਤੇ ਉਹਦੀ ਗਰਦਨ ਨਹੀਂ ਖੜ੍ਹਦੀ ਸੀਗੀ ਅਤੇ ਉਸੇ ਬੇਸ 'ਤੇ ਅਸੀਂ ਗਏ ਸੀਗੇ। ਤਾਂ ਉੱਥੇ ਰਿਪੋਰਟ ਵਗੈਰਾ ਜੋ ਵੀ ਆਏ ਸੀਗੇ, ਉਹਦੇ ਵਿੱਚ SMA 1 type ਆਇਆ ਸੀਗਾ ਅਤੇ ਮਤਲਬ ਕਿ ਸਾਨੂੰ ਲੇਟ ਪਤਾ ਲੱਗਿਆ ਸੀ, ਸਾਲ ਤੋਂ ਉੱਪਰ ਹੋ ਗਿਆ ਸੀ ਬੱਚੇ ਦੀ ਏਜ ਉਦੋਂ। ਹਾਂਜੀ, ਅਤੇ 1-2 ਮਹੀਨਿਆਂ ਦੇ ਵਿੱਚ ਰਿਪੋਰਟ ਆਉਂਦੀ ਹੈ। ਹਾਂਜੀ, ਅਤੇ ਫਿਰ ਉਦੋਂ ਅਸੀਂ ਕੁਛ ਵੀ ਨਹੀਂ ਕਰ ਪਾਏ। ਸਾਨੂੰ ਇਹ ਬੱਚੇ ਦਾ ਕਿ ਸਾਡਾ ਪਹਿਲਾ ਬੱਚਾ ਤਾਂ ਚਲਾ ਗਿਆ ਅਤੇ ਹੁਣ ਦੂਜਾ ਬੱਚਾ ਠੀਕ ਹੋ ਜਾਵੇ। ਅਸੀਂ ਮਦਦ ਚਾਹੁੰਦੇ ਹਾਂ ਕਿ ਸਾਡੀ ਮਦਦ ਜਿੰਨੀ ਵੀ ਹੋ ਸਕੇ ਕਰੇ, ਸਰਕਾਰ ਵੀ ਸਾਡੀ ਮਦਦ ਕਰੇ।
ਬਿਲਕੁਲ ਪਰਿਵਾਰ ਮਦਦ ਦੀ ਮੰਗ ਕਰ ਰਿਹਾ, ਕਿਉਂਕਿ ਅੱਜ ਦੇ ਸਮੇਂ 'ਚ 16 Crore ਰੁਪਏ ਇੱਕ ਥਾਂ ਦੇ ਉੱਪਰ ਇਕੱਠੇ ਕਰਨੇ ਕਾਫੀ ਮੁਸ਼ਕਿਲ ਹੁੰਦੇ ਨੇ। ਅੱਜ ਦੇ ਸਮੇਂ 'ਚ ਲੋਕਾਂ ਦਾ ਘਰ ਬੜੀ ਮੁਸ਼ਕਿਲ ਨਾਲ ਚੱਲਦਾ ਹੈ, ਤਾਂ 16 Crore ਰੁਪਏ ਇਹ ਪਰਿਵਾਰ ਕਿੱਥੋਂ ਇਕੱਠੇ ਕਰੇਗਾ? ਤਾਂ ਇਸ ਕਰਕੇ ਲੋਕਾਂ ਦੇ ਅੱਗੇ ਅਪੀਲ ਕੀਤੀ ਜਾ ਰਹੀ ਹੈ ਕਿ ਤੁਸੀਂ ਸਾਡੀ ਮਦਦ ਕਰੋ, ਕਿਉਂਕਿ ਪਹਿਲਾਂ ਆਪਣੇ ਘਰ ਦਾ ਇਹ ਇੱਕ ਬੱਚਾ ਜਿਹੜਾ ਗਵਾ ਚੁੱਕੇ ਨੇ, ਦੂਜਾ ਬੱਚੇ ਦੀ ਜਾਨ ਬਚ ਸਕੇ, ਇਸ ਕਰਕੇ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ। ਤਾਂ ਜਿਸ ਤਰ੍ਹਾਂ ਹੁਣ ਦੂਜਾ ਬੱਚਾ ਤੁਹਾਡੇ ਹੋਇਆ ਨਾ, ਦੂਸਰਾ ਬੇਟਾ ਹੋਇਆ, ਕਿੰਨੇ ਕੁ ਸਮੇਂ ਬਾਅਦ ਹੋਇਆ ਸੀਗਾ ਤੇ ਫਿਰ ਇਹਨੂੰ ਕਦੋਂ ਬਿਮਾਰੀ ਲੱਗੀ ਹੈ, ਪਤਾ ਕਦੋਂ ਲੱਗਿਆ?
ਸਰ, ਇਹ 2 ਸਾਲ ਬਾਅਦ ਹੋਇਆ। ਹੁਣ ਪਹਿਲਾ ਬੱਚਾ ਮੇਰਾ 4 ਸਾਲ ਬਾਅਦ ਹੋਇਆ ਸੀਗਾ ਅਤੇ ਹੁਣ ਇਹ 2 ਸਾਲ ਬਾਅਦ ਹੋਇਆ ਅਤੇ ਉਹ ਮਤਲਬ ਕਿ ਇਹਨੂੰ ਫਿਰ ਭਿਆਨਕ ਬਿਮਾਰੀ ਲੱਗ ਗਈ, ਸਾਨੂੰ ਪਤਾ ਨਹੀਂ ਸੀਗਾ। ਅਤੇ ਹੁਣ ਅਸੀਂ ਇਹੀ ਚਾਹੁੰਦੇ ਹਾਂ ਕਿ ਇਹ ਠੀਕ ਹੋ ਜੇ, ਕਿ ਪਹਿਲਾ ਬੱਚਾ ਖੋ ਤਾ, ਹੁਣ ਅਸੀਂ ਦੂਜਾ ਬੱਚਾ ਨਹੀਂ ਖੋ ਸਕਦੇ। ਹਾਂਜੀ, ਇੱਕ ਮਹੀਨਾ ਪਹਿਲਾਂ ਹੀ ਪਤਾ ਲੱਗਿਆ ਸਾਨੂੰ ਇਹ ਬਿਮਾਰੀ ਦਾ।
ਇੱਕ ਮਹੀਨਾ ਪਹਿਲਾਂ ਪਤਾ ਲੱਗਿਆ?
ਹਾਂਜੀ।
ਤੇ ਡਾਕਟਰਾਂ ਨੇ ਕੀ ਕਿਹਾ ਹੁਣ ਵੀ ਕਿੰਨੇ ਸਮੇਂ ਦੇ ਵਿੱਚ ਜਿਹੜਾ ਟੀਕਾ ਹੈ ਉਹ ਲੱਗਣਾ ਹੈ, ਜਾਂ ਫਿਰ ਦਵਾਈ ਜਿਹੜੀ ਮੈਡੀਸਿਨ ਹੈ, ਮੈਡੀਸਿਨ ਵੀ ਕਾਫੀ ਮਹਿੰਗੀ ਹੈ ਇਸ ਦੀ ਤਾਂ।
ਹਾਂਜੀ, ਮਤਲਬ ਜਲਦੀ ਤੋਂ ਜਲਦੀ ਲੱਗ ਜਾਵੇ ਇੰਜੈਕਸ਼ਨ, ਕਿਉਂਕਿ ਇਹਦੇ ਵਿੱਚ ਵਨ ਟਾਈਪ ਦੇ ਵਿੱਚ ਕਹਿੰਦੇ ਆ ਕਿ ਬੱਚੇ ਦੀ 2 ਸਾਲ ਦੀ ਏਜ ਹੈ, ਕਿ ਸਾਨੂੰ ਮਤਲਬ ਕਿ ਜਲਦੀ ਜਲਦੀ ਲੱਗ ਜਾਵੇ ਇੰਜੈਕਸ਼ਨ 1-2 ਮਹੀਨਿਆਂ ਦੇ ਵਿੱਚ ਵਿੱਚ।
ਉਹ ਕਹਿੰਦੇ ਵੀ ਜਲਦੀ ਤੋਂ ਜਲਦੀ ਲੱਗ
ਹਾਂਜੀ।
ਤੇ ਹੁਣ ਤੱਕ ਕੁਝ ਪੈਸੇ ਇਕੱਠੇ ਕੀਤੇ ਆ ਫਿਰ?
ਹਾਂਜੀ, ਸਾਨੇ ਇੰਪੈਕਟ ਗੁਰੂ ਐਪ ਹੈ ਜੀ, ਮਤਲਬ ਕਿ ਕੰਪਨੀ ਦੀ, ਅਤੇ ਉਹਦੇ ਵਿੱਚ ਅਸੀਂ ਨੇ ਕੀਤਾ, ਉਹਦੇ ਵਿੱਚ ਸਿਰਫ ਹਜੇ 20,000 ਹੀ ਆਇਆ। ਲੋਕਾਂ ਨੇ ਜੋ ਵੀ ਸਹਿਮਤੀ ਕੀਤੀ ਹੈ ਸਾਡੇ ਨਾਲ, ਬਹੁਤ ਵਧੀਆ, ਜੋ ਵੀ ਹੈਲਪ ਕਰ ਰਿਹਾ, ਉਹਦਾ ਧੰਨਵਾਦ ਕਰਦੇ ਹਾਂ ਅਸੀਂ। ਅਤੇ ਬਾਕੀ ਸਾਨੂੰ ਇਹਦੇ ਨਾਲ ਹਜੇ ਕੁਛ ਵੀ ਨਹੀਂ ਹੋਣਾ, ਬੱਚੇ ਨੂੰ ਜਲਦੀ ਤੋਂ ਜਲਦੀ ਲੱਗੇ ਹੈਲਪ, ਜਿੰਨੀ ਵੀ ਹੋ ਸਕੇ ਮਿਲੇ ਜਲਦੀ ਜਲਦੀ। ਹਾਂਜੀ।
ਮਤਲਬ ਡਰ ਤਾਂ ਰਹਿੰਦਾ ਹੀ ਹੈ ਵੀ 16 Crore ਰੁਪਏ ਕਿਸ ਤਰ੍ਹਾਂ ਆਉਣਗੇ, ਹਨਾ, ਕਿ ਬੱਚੇ ਦੀ ਜਾਨ ਬਚਾਉਣੀ ਹੈ।
ਹਾਂਜੀ, ਉਹ ਤਾਂ ਹੈ ਜੀ।
ਪਹਿਲੇ ਬੱਚੇ ਨੂੰ ਲੈ ਕੇ ਕਿੰਨੇ ਕੁ ਸੁਪਨੇ ਦੇਖੇ ਸੀਗੇ ਤੁਸੀਂ, ਹਨਾ, ਕਿ ਬੇਟਾ ਹੋਇਆ ਸੀ ਘਰ ਦੇ ਵਿੱਚ, ਪਹਿਲਾ ਮੁੰਡਾ ਸੀਗਾ, ਹਨਾ?
ਹਾਂਜੀ, ਹੁਣ ਸਾਰੇ ਮਾਂ ਬਾਪ ਇਹੀ ਚਾਹੁੰਦੇ ਕਿ ਸਾਡਾ ਬੱਚਾ ਠੀਕ ਹੋਵੇ, ਸਾਰਾ ਐਕਟੀਵਿਟੀ ਕਰੇ, ਸਾਰਾ ਕੁਛ ਕਰੇ, ਕਿ ਅਸੀਂ ਆਪਾਂ ਬੱਚੇ ਲਈ ਸਾਰਾ ਕੁਛ ਕਰਦੇ ਹਾਂ। ਹੁਣ ਇਹ ਸੈਕਿੰਡ ਬੇਬੀ ਵੀ ਸੇਮ ਹੋ ਗਿਆ ਐਵੇਂ, ਹੁਣ ਅਸੀਂ ਸਾਰੇ ਸੁਪਨੇ ਸਾਡੇ ਤਾਂ ਉਹ ਜਾ ਰਹੇ ਨੇ। ਹਾਂਜੀ, ਅਤੇ ਸਾਡੀ ਉਹੀ ਹੈ ਕਿ ਸਾਡੀ ਜਿੰਨੀ ਹੈਲਪ ਹੋ ਸਕੇ ਕਰੋ ਜੀ ਤੁਸੀਂ। ਅਸੀਂ ਮੀਡੀਆ ਵਿੱਚ ਇਸੇ ਵਜ੍ਹਾ ਕਰਕੇ ਆਏ ਹਾਂ। ਹੁਣ ਇਹ ਬੱਚਾ ਨਾ ਤਾਂ ਗਰਦਨ ਚੱਕ ਸਕਦਾ, ਨਾ ਹੀ ਲੱਤਾਂ ਚਲਾ ਸਕਦਾ ਹੈਗਾ, ਨਾ ਬੈਠ ਸਕਦਾ। ਇਹ ਹੁਣ ਸਾਲ ਦਾ ਹੋ ਗਿਆ, ਨਹੀਂ ਤਾਂ ਬੱਚਾ ਸਾਲ ਦਾ ਭੱਜਣ ਲੱਗ ਜਾਂਦਾ। ਹਾਂਜੀ, ਇਹ ਤਾਂ ਹੁਣ ਬਿਲਕੁਲ ਵੀ ਨਹੀਂ, ਕੁਛ ਵੀ ਨਹੀਂ ਹੈ ਇਹਦੇ ਸਰੀਰ ਦੇ ਵਿੱਚ।
ਇਹ ਹਾਲਤ ਦੇਖ ਕੇ ਬੱਚੇ ਦੀ, ਤੁਸੀਂ ਤਾਂ ਮਾਂ ਹੋ ਹਨਾ, ਵੀ ਤੁਹਾਨੂੰ ਦੁੱਖ ਤਾਂ ਲੱਗਦਾ ਹੀ ਹੈ ਵੀ ਇਹ ਬੱਚਾ ਮੇਰਾ ਇਸ ਹਾਲਤ ਦੇ ਵਿੱਚ ਆ, ਲੋਕਾਂ ਦੇ ਬੱਚੇ ਜਿਹੜੇ ਖੇਡਦੇ ਨੇ ਹਨਾ।
ਮਨ ਦੇ ਵਿੱਚ ਬਹੁਤ ਕੁਛ ਹੁੰਦਾ, ਫਿਰ ਆਪਾਂ ਕਿਸੇ ਦੇ ਅੱਗੇ ਕਹਿ ਨਹੀਂ ਸਕਦੇ ਕਿਉਂਕਿ ਆਪਣੇ ਬੱਚੇ ਨੂੰ ਆਪ ਦੇਖ ਨਹੀਂ ਸਕਦੇ ਇਸ ਹਾਲਤ ਦੇ ਵਿੱਚ। ਅਤੇ ਸਾਨੂੰ ਐ ਕਿ ਇਹ ਬੱਚਾ ਬਿਲਕੁਲ ਠੀਕ ਹੋ ਜੇ, ਸਾਰਾ ਕੁਛ ਕਰੇ ਇਹ, ਇਹਦੇ ਇੰਜੈਕਸ਼ਨ ਜਲਦੀ ਤੋਂ ਜਲਦੀ ਹੋਵੇ, ਮੇਰਾ ਬੱਚਾ ਵੀ ਠੀਕ ਹੋਵੇ। ਹਾਂਜੀ, ਵੀ ਸਾਨੂੰ ਐ ਕਿ ਬੱਚਾ ਸਾਰਾ ਕੁਛ ਕਰੇ, ਹੁਣ ਬੈਠ ਨਹੀਂ ਸਕਦਾ, ਕੁਛ ਵੀ ਨਹੀਂ ਕਰ ਸਕਦਾ ਹੈਗਾ। ਅਤੇ ਮਤਲਬ ਕਿ ਆਪਣੇ ਮਤਲਬ ਕਿ ਜਿਵੇਂ ਪਿਆ ਤਾਂ ਇਹਨੂੰ ਅਸੀਂ ਮਤਲਬ ਕਿ ਉਲਟਾ ਜਿਵੇਂ ਸਿੱਧਾ ਅਸੀਂ ਖੁਦ ਹੀ ਕਰਦੇ ਹਾਂ, ਕੁਛ ਵੀ ਨਹੀਂ, ਮੂਵਮੈਂਟ ਹੀ ਨਹੀਂ ਹੈਗੀ ਇਹਦੇ ਸਰੀਰ ਦੇ ਵਿੱਚ। ਅਤੇ ਕਿਉਂ ਹੀ ਹੈ ਕਿ ਬੱਚਾ ਕੁਛ ਕਰੇ ਆਪਣੇ ਉਹਦੇ ਵੱਲੋਂ, ਬੱਚੇ ਨੂੰ ਵੀ ਹੁੰਦਾ। ਹੁਣ ਬਾਹਰ ਲੈ ਕੇ ਜਾਂਦੇ ਹਾਂ, ਸਾਰੇ ਇਹੀ ਕਹਿੰਦੇ ਨੇ ਕਿ ਬੱਚਾ ਬੈਠਦਾ ਨਹੀਂ ਹੈ, ਇਹ ਗਰਦਨ ਨਹੀਂ ਖੜਾਉਂਦਾ। ਸਾਡੇ ਮਨ ਦੇ ਉੱਤੇ ਇੰਨਾ ਕੁਛ ਹੁੰਦਾ, ਅਸੀਂ ਕੀ ਕਰੀਏ, ਅਸੀਂ ਕਿਸੇ ਨੂੰ ਦੱਸ ਵੀ ਨਹੀਂ ਸਕਦੇ ਹੈਗੇ।
ਗੱਲਬਾਤ ਕਰਦਾ ਬੱਚਾ ਤੁਹਾਡੇ ਨਾਲ?
ਹਾਂਜੀ, ਉਂਝ ਐਕਟਿਵ ਹੈ, ਦਿਮਾਗ ਪੱਖੋਂ ਬਹੁਤ ਐਕਟਿਵ ਹੈ ਜੀ, ਸਾਰਾ ਕੁਝ ਸਮਝਦਾ ਉਂਝ। ਹਾਂਜੀ।
ਜਦੋਂ ਪਤਾ ਲੱਗਿਆ ਸੀਗਾ ਵੀ ਦੂਜਾ ਬੱਚਾ ਹੋਇਆ ਨਾ, ਦੂਜੇ ਬੱਚੇ ਨੂੰ ਵੀ ਇਹ ਬਿਮਾਰੀ ਹੋ ਗਈ ਹੈ, 6 ਮਹੀਨਿਆਂ ਬਾਅਦ ਪਤਾ ਲੱਗਿਆ ਸੀਗਾ ਫਿਰ ਇਸ ਦਾ, ਜਾਂ 1 ਮਹੀਨੇ ਪਹਿਲਾਂ ਪਤਾ ਲੱਗਿਆ ਤੁਹਾਨੂੰ ਇਹ?
ਨਹੀਂ, 6 ਮਹੀਨਿਆਂ ਬਾਅਦ ਮਤਲਬ ਕਿ ਸਾਨੂੰ ਲੱਗ ਰਿਹਾ ਸੀਗਾ ਕਿ ਇਹ ਲੱਤਾਂ ਪੂਰੀ ਤਰ੍ਹਾਂ ਨਹੀਂ ਚੱਲ ਰਹੀਆਂ ਇਹਦੀਆਂ, ਕਿ ਅਸੀਂ ਚਲੋ PGI ਇੱਕ ਵਾਰ ਦਿਖਾ ਦਈਏ ਇਹਦੇ। ਵੈਸੇ ਇੱਥੇ ਰਜਿੰਦਰਾ ਵਿੱਚ ਵੀ ਅਸੀਂ ਦਿਖਾਇਆ ਸੀਗਾ, ਇਹਦੇ ਇੱਕ ਟੋਰਚ ਪ੍ਰੋਫਾਈਲ ਵੀ ਆਈ ਸੀਗੀ। ਟੋਰਚ ਪ੍ਰੋਫਾਈਲ ਦੇ ਵਿੱਚ ਕੀ ਇਹਦੇ ਮਤਲਬ ਕਿ ਇਨਫੈਕਸ਼ਨ ਆਈ ਹੈ। ਉਹ ਮਤਲਬ ਅਸੀਂ ਰਜਿੰਦਰਾ ਦੇ ਵਿੱਚ ਚਲੇ ਗਏ ਸੀ ਪਹਿਲਾਂ, ਅਤੇ ਰਜਿੰਦਰਾ ਵਾਲਿਆਂ ਨੇ ਮਤਲਬ ਕਿ ਉਹ ਕਿਹਾ ਸੀਗਾ ਕਿ ਇਹਦਾ ਟਰੀਟਮੈਂਟ ਕਿ ਇੰਜੈਕਸ਼ਨ ਵਗੈਰਾ ਲੱਗਣਗੇ। ਫਿਰ ਅਸੀਂ ਕਿਹਾ ਅਸੀਂ PGI ਚਲੇ ਜਾਵਾਂਗੇ। PGI ਗਏ ਸੀਗੇ, ਫਿਰ ਉਹਨਾਂ ਨੇ ਟੈਸਟ ਦੀ ਰਿਪੋਰਟ ਜੋ ਵੀ ਆਈ ਹੈ, ਮਹੀਨੇ ਡੇਢ ਮਹੀਨੇ ਬਾਅਦ ਆਈ ਹੈ ਇਹਦੀ ਰਿਪੋਰਟ। ਉਹਦੇ ਵਿੱਚ ਹੁਣ ਅਸੀਂ ਨੇ ਪਹਿਲੇ ਬੱਚੇ ਬਾਰੇ ਦੱਸਤਾ ਸੀਗਾ ਕਿ ਸਾਨੂੰ ਪਹਿਲੇ ਬੱਚੇ ਨੂੰ SMA type ਦੀ ਬਿਮਾਰੀ ਸੀਗੀ, ਕਿ ਦੂਜੇ ਦਾ ਵੀ ਟੈਸਟ ਤੁਸੀਂ ਕਰੋ, ਅਤੇ ਫਿਰ ਉਹਨਾਂ ਨੇ ਉਹ ਟੈਸਟ ਕੀਤਾ ਸੀਗਾ। ਹਾਂਜੀ, ਅਤੇ ਉਹਦੇ ਵਿੱਚ ਇਹਦੀ ਵੀ ਪੋਜ਼ੀਟਿਵ ਆ ਗਈ ਰਿਪੋਰਟ। ਹਾਂਜੀ।
ਤੇ ਹੁਣ ਡਾਕਟਰਾਂ ਵਗੈਰਾ ਨੇ ਨਹੀਂ ਕੁਝ ਕਿਹਾ ਹੈਗਾ ਵੀ ਕਿਸ ਤਰ੍ਹਾਂ ਹੈਲਪ ਵਗੈਰਾ ਲੈ ਸਕਦੇ ਹੋ ਤੁਸੀਂ ਜਾਂ ਕੁਝ ਇਸ ਤਰ੍ਹਾਂ ਦਾ?
ਹਾਂਜੀ, ਡਾਕਟਰਾਂ ਨੇ ਤਾਂ ਮਤਲਬ ਕਿ ਆਪਣੇ ਵੱਲੋਂ ਵੀ ਉਹਨਾਂ ਨੇ ਕੋਸ਼ਿਸ਼ ਕਰਦੇ ਨੇ ਡਾਕਟਰ ਵੀ, PGI ਵਾਲਿਆਂ ਨੇ, ਉਹਨਾਂ ਨੇ ਆਪਣੇ ਵੱਲੋਂ ਵੀ ਇੱਕ ਫਾਰਮ ਭਰਿਆ ਅਤੇ ਉਹਦੇ ਵਿੱਚ ਕਹਿੰਦੇ ਕਿ ਬੱਚੇ ਦਾ ਲੱਕੀ ਡਰਾ ਕੱਢਦੇ ਆ ਜਿੰਨੇ ਬੱਚੇ ਹੋਣਗੇ, ਕਿ ਉਹਦੇ ਵਿੱਚ ਜੇ ਬੱਚੇ ਦਾ ਡਰਾ ਨਿਕਲ ਗਿਆ, ਮਤਲਬ ਕਿ ਤੁਹਾਡਾ ਲੱਕ ਹੋਏਗਾ, ਜੇ ਬੱਚੇ ਦਾ ਡਰਾ ਨਿਕਲ ਗਿਆ ਤਾਂ ਤੁਹਾਨੂੰ ਇੰਜੈਕਸ਼ਨ ਫ੍ਰੀ 'ਚ ਮਿਲ ਜਾਏਗਾ। ਪਰ ਉਹਨੂੰ ਵੀ ਸਾਲ ਸਾਲ ਲੱਗ ਜਾਂਦਾ ਬੱਚੇ ਨੂੰ ਮਤਲਬ ਕਿ ਇੰਜੈਕਸ਼ਨ ਮਿਲਣ ਨੂੰ। ਹਾਂਜੀ, ਅਤੇ ਬਾਕੀ ਉਹਨਾਂ ਨੇ ਇੱਕ ਲੈਟਰ ਬਣਾ ਕੇ ਦਿਆ ਸੀਗਾ ਕਿ ਉਹਦੇ ਵਿੱਚ ਤੁਸੀਂ ਬਾਹਰੋਂ ਹੈਲਪ ਲੈ ਸਕਦੇ ਹੋ। ਹਾਂਜੀ।
ਮਤਲਬ ਜਿਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਹੈ ਨਾ ਇੱਕ ਲੱਕੀ ਡਰਾਅ ਕੱਢਾਂਗੇ, ਸਾਲ ਦਾ ਸਮਾਂ ਲੱਗ ਜਾਏਗਾ ਉਹਨੂੰ ਨਾ ਨਿਕਲਣ ਦੇ ਵਿੱਚ, ਲੇਕਿਨ ਸਮਾਂ ਤਾਂ ਬੜਾ ਘੱਟ ਹੈ, ਸਮਾਂ ਤਾਂ ਬਹੁਤ ਘੱਟ ਹੈ ਨਾ।
ਹਾਂਜੀ, ਅਸੀਂ ਉਹੀ ਕਹਿ ਰਹੇ ਹਾਂ ਕਿ ਅਸੀਂ ਬਾਹਰੋਂ ਹੈਲਪ ਲੈ ਸਕੀਏ। ਉਹਨਾਂ ਨੂੰ ਅਸੀਂ ਕਹਿ ਕੇ ਹੀ ਕਿਹਾ ਸੀਗਾ ਕਿ ਸਾਨੂੰ ਬਾਹਰੋਂ ਵੀ ਹੈਲਪ ਚਾਹੀਦੀ ਹੈ। ਉਹਨਾਂ ਨੇ ਫਿਰ ਲੈਟਰ ਬਣਾ ਕੇ ਦਿਆ ਸੀਗਾ ਕਿ ਤੁਸੀਂ ਬਾਹਰੋਂ ਹੈਲਪ ਲੈ ਸਕਦੇ ਹੋ। ਹਾਂਜੀ।
ਜਿਸ ਤਰ੍ਹਾਂ ਤੁਸੀਂ ਕਿਹਾ ਕਿ ਤੁਹਾਡਾ ਪਹਿਲਾ ਬੱਚਾ ਨਾ ਇਸੀ ਬਿਮਾਰੀ ਦੇ ਨਾਲ ਚਲਾ ਗਿਆ ਸੀ ਘਰ ਤੋਂ, ਹਨਾ, ਦੂਜਾ ਬੇਟਾ ਹੁੰਦਾ 2 ਸਾਲ ਬਾਅਦ, ਹਨਾ, ਉਸ ਨੂੰ ਲੈ ਕੇ ਕਈ ਸੁਪਨੇ ਦੇਖੇ ਸੀਗੇ ਬਈ ਹਨਾ ਵੀ ਹੁਣ ਇਹ ਬੱਚਾ ਹੋਇਆ, ਚੱਲ ਮੁੰਡਾ ਹੀ ਹੋਇਆ ਘਰ ਦੇ ਵਿੱਚ, ਹਨਾ, ਕਿ ਕਾਫੀ ਕੁਝ ਹੋਵੇਗਾ, ਭਵਿੱਖ ਸੋਚਿਆ ਸੀਗਾ ਕੁਝ ਕਾਫੀ ਵੱਡਾ, ਹਨਾ?
ਹਾਂਜੀ, ਭਵਿੱਖ ਦਾ ਸਾਰੇ ਹੀ ਸੋਚਦੇ ਆ ਕਿ ਬੱਚਾ ਸਾਡਾ ਇਹ ਕਰੇ, ਇਹ ਕਰੇ, ਪਰ ਹੁਣ ਅਸੀਂ ਜੋ ਉੱਪਰ ਵਾਲੇ ਦੀ ਜੋ ਮਰਜ਼ੀ ਹੈ, ਪਰ ਅਸੀਂ ਉਹਦੇ ਨਾਲ ਲੜਨਾ ਕਿ ਹਾਂ ਸਾਡੇ ਬੱਚੇ ਨੂੰ ਪਹਿਲਾਂ ਤਾਂ ਚਲਾ ਗਿਆ, ਹੁਣ ਅਸੀਂ ਆਪਣੇ ਦੂਜੇ ਬੱਚੇ ਨੂੰ ਨਹੀਂ ਖੋ ਸਕਦੇ। ਇਸ ਲਈ ਆਪਣੇ ਦੂਜੇ ਬੱਚੇ ਲਈ ਅਸੀਂ ਲੜਾਂਗੇ ਜਿੰਨਾ ਵੀ ਹੋ ਸਕੇ। ਹਾਂਜੀ।
ਤੁਸੀਂ ਕੋਈ ਕੰਮ ਵਗੈਰਾ ਕਰਦੇ ਹੋ ਜਾਂ ਘਰ ਦੇ ਵਿੱਚ ਹਾਊਸ ਵਾਈਫ?
ਨਹੀਂ, ਮੈਂ ਹਾਊਸ ਵਾਈਫ ਹਾਂ ਜੀ, ਅਤੇ ਮੇਰੇ ਹਸਬੈਂਡ ਨੇ ਉਹ ਸਿਰਫ 15,000 ਰੁਪਏ ਸੈਲਰੀ ਉਹਨਾਂ ਦੇ, ਅਕਾਊਂਟ ਦਾ ਹੀ ਕੰਮ ਕਰਦੇ ਨੇ ਪ੍ਰਾਈਵੇਟ। ਹਾਂਜੀ।
ਤਾਂ ਬਈ ਦੱਸਿਆ ਹੈ ਕਿ ਕਾਫੀ ਹੈ ਨਾ ਭਿਆਨਕ ਬਿਮਾਰੀ SMA type 1 ਹੈ ਨਾ, ਇਹ ਲੱਖਾਂ 'ਚ ਇੱਕ ਬੰਦੇ ਨੂੰ ਹੁੰਦੀ ਹੈ, ਹਨਾ। ਇਹ ਤੁਹਾਡੇ ਘਰ ਦੇ ਵਿੱਚ ਤਾਂ ਦੋ ਬੱਚਿਆਂ ਨੂੰ ਹੋ ਗਈ ਹੈ ਨਾ, ਦੋਵੇਂ ਬੱਚੇ ਤੁਹਾਡੇ, ਹਨਾ।
ਹਾਂਜੀ ਵੀਰ ਜੀ, ਪਹਿਲਾਂ ਵੀ ਸਾਡਾ ਬੱਚਾ ਸੀਗਾ, ਉਹ ਵੀ ਚਲਾ ਗਿਆ ਅਤੇ ਸਾਨੂੰ ਹੁਣ ਐਂ ਵੀ ਅਸੀਂ ਇਸ ਨੂੰ ਨਹੀਂ ਖੋਣਾ ਚਾਹੁੰਦੇ ਹਾਂ ਵੀ ਪਲੀਜ਼ ਸਾਡੀ ਹੈਲਪ ਕਰੋ, ਬਹੁਤ ਜ਼ਿਆਦਾ ਹੈਲਪ ਕਰੋ ਸਾਡੀ। ਅਸੀਂ ਸਰ ਇਹੀ ਕਹਿ ਸਕਦੇ ਹਾਂ ਤੁਹਾਡੇ ਥਰੂ। ਅਤੇ ਜਿਹੜੇ ਵੀ ਸਾਡੇ ਸੁਪਨੇ ਸੀਗੇ, ਅਸੀਂ ਬਹੁਤ ਕੁਛ ਸੋਚਿਆ ਹੋਇਆ ਸੀ ਵੀ ਅਸੀਂ ਯਾਰ ਬੱਚੇ ਨਾਲ ਇੱਥੇ ਜਾਵਾਂਗੇ, ਇੱਥੇ ਘੁੰਮਾਂਗੇ, ਇਸ ਫਿਊਚਰ ਨਾਲ ਪਲੈਨ ਕਰਿਆ ਹੋਇਆ ਸੀ। ਅਤੇ ਸਰ ਹੁਣ ਅਸੀਂ ਕਰਦੇ ਵੀ ਹਾਂ, ਹੁਣ ਸਰ ਅਸੀਂ ਕਿੱਧਰ ਜਾਈਏ, ਸਾਨੂੰ ਕੁਛ ਨਹੀਂ ਸਮਝ ਲੱਗ ਰਹੀ ਹੈ ਕੋਈ ਵੀ ਗੱਲ। ਬਸ ਅਸੀਂ ਇਹੀ ਅਪੀਲ ਕਰਦੇ ਹਾਂ ਸਾਰਿਆਂ ਮੂਹਰੇ ਵੀ ਹਾਂ ਵੀ ਸਾਡੀ ਹੈਲਪ ਕਰੀ ਜਾਵੇ ਤਾਂ ਕਿ ਸਾਡੇ ਬੱਚੇ ਦੀ ਜਾਨ ਬਚ ਸਕੇ, ਤਾਂ ਕਿ ਇਹ ਵੀ ਕੋਈ ਵਧੀਆ ਜੀਵਨ ਬਤੀਤ ਕਰ ਸਕੇ ਸਰ।
ਤੁਸੀਂ ਕਿਹਾ ਹੈ ਕਿ ਕਾਫੀ ਕੁਝ ਸੋਚਿਆ ਸੀਗਾ ਨਾ, ਕੀ ਕੁਝ ਸੋਚਿਆ ਹੋਇਆ ਸੀਗਾ ਬੱਚੇ ਨੂੰ ਲੈ ਕੇ? ਕਿਉਂਕਿ ਪਹਿਲਾ ਬੱਚਾ ਤਾਂ ਚਲੋ ਚਲਾ ਗਿਆ ਸੀਗਾ, ਪਤਾ ਨਹੀਂ ਲੱਗਿਆ ਉਸ ਸਮੇਂ, ਹਨਾ, ਇਸ ਬਿਮਾਰੀ ਦਾ, ਕਿ ਉਸ ਸਮੇਂ ਵੀ ਚਲੋ ਮਦਦ ਨਹੀਂ ਹੋ ਸਕੀ ਹੈਗੀ। ਲੇਕਿਨ ਅੱਜ ਜੇਕਰ ਗੱਲ ਕਰੀਏ ਤਾਂ ਅੱਜ ਇਸ ਬੱਚੇ ਨੂੰ ਜਦੋਂ ਪਤਾ ਲੱਗਿਆ ਵੀ ਉਹੀ ਬਿਮਾਰੀ ਹੋ ਚੁੱਕੀ ਹੈ ਨਾ, ਸਮਾਂ ਤਾਂ ਹੈਗਾ ਆਪਣੇ ਕੋਲ ਹਜੇ ਪੈਸੇ ਇਕੱਠੇ ਕਰਨ ਦਾ, ਹਨਾ, ਤੇ ਹੁਣ ਕੀ ਕੁਝ ਸੁਪਨੇ ਦੇਖੇ ਹੋਏ ਸੀਗੇ ਬੱਚੇ ਨੂੰ ਲੈ ਕੇ?
ਸਰ ਸੁਪਨੇ ਅਸੀਂ ਇਹੀ ਸੋਚਿਆ ਹੋਇਆ ਸੀ ਵੀ ਹਾਂ ਬੱਚੇ ਨਾਲ ਵੀ ਕੀ ਕਰਾਂਗੇ, ਵੀ ਇਹਨੂੰ ਪੜ੍ਹਾਵਾਂਗੇ ਲਿਖਾਵਾਂਗੇ, ਇਹਨੂੰ ਵਧੀਆ ਬਣਾਵਾਂਗੇ, ਕੁਛ ਡਾਕਟਰ ਟਾਈਪ ਬਣਾਈਏ ਤਾਂ ਕਿ ਵੀ ਇਹ ਵੀ ਕਿਸੇ ਦੀ ਹੈਲਪ ਕਰ ਸਕੇ ਉਸ ਤੋਂ ਵੱਡਾ ਹੋ ਕੇ ਸਾਰਿਆਂ ਦੀ। ਅਸੀਂ ਸਿਰਫ ਇਹੀ ਸੋਚਿਆ ਹੋਇਆ ਵੀ ਸਾਡਾ ਬੱਚਾ ਵੱਡਾ ਹੋ ਕੇ ਵੀ ਸਾਰੇ ਲੋਕਾਂ ਦੀ ਸੇਵਾ ਕਰੇ। ਅਸੀਂ ਇਹ ਨਹੀਂ ਸੋਚਿਆ ਵੀ ਹਾਂ ਵੀ ਸਾਡਾ ਬੱਚਾ ਕਮਾ ਕੇ ਕੋਈ ਬਿਜ਼ਨਸਮੈਨ ਬਣੇ, ਅਸੀਂ ਇਹ ਜਿਹਾ ਕੁਝ ਨਹੀਂ ਸੋਚਿਆ ਹੋਇਆ। ਬਸ ਇਹੀ ਸੋਚਿਆ ਸੀਗਾ ਜੀ ਅਸੀਂ ਨੇ ਵੀ ਹਾਂ ਵੀ ਸਾਡਾ ਬੱਚਾ ਨਾ ਹੈਲਪ ਕਰੇ, ਵੀ ਵੱਡਾ ਹੋ ਕੇ ਵੀ ਸੇਵਾ ਕਰੇ ਤਾਂ ਕਿ ਹੋਰ ਵੀ ਹੈ ਜਿਨ੍ਹਾਂ ਦੇ ਵੀ ਲੋੜ ਹੈ, ਲੋੜਵੰਦਾਂ ਦੀ ਮਦਦ ਕਰ ਸਕੇ ਵੱਡਾ ਹੋ ਕੇ। ਬਸ।
ਜਦੋਂ ਪਤਾ ਲੱਗਿਆ ਵੀ ਇਹ ਬਿਮਾਰੀ ਹੋ ਗਈ, ਦਿਲ ਦੇ ਉੱਪਰ ਕੀ ਬੀਤੀ ਸੀ? ਕਿਉਂਕਿ ਪਹਿਲਾਂ ਹੀ ਇੱਕ ਘਰ ਦੇ ਵਿੱਚੋਂ ਹਨਾ ਬੱਚਾ ਚਲਾ ਗਿਆ ਸੀਗਾ, ਹਨਾ, ਦੂਜੇ ਬੱਚੇ ਨੂੰ ਵੀ ਜਦੋਂ ਇਹ ਬਿਮਾਰੀ ਹੋ ਗਈ ਤਾਂ ਕੀ ਬੀਤੀ ਦਿਲ ਦੇ ਉੱਪਰ?
ਇਸ ਦੀ ਨਾ ਰਿਪੋਰਟ ਆਈ ਸੀ ਰਾਤ ਨੂੰ 11:30 ਵਜੇ, ਮੈਂ ਨੈੱਟ ਤੋਂ ਡਾਊਨਲੋਡ ਕਰੀ ਅਤੇ 11:30 ਵਜੇ ਮੈਂ ਅਤੇ ਹਸਬੈਂਡ, ਮੈਂ ਅਤੇ ਮੇਰੀ ਵਾਈਫ, ਅਸੀਂ ਦੋਨੋਂ ਜਾਣੇ ਬਹੁਤ ਜ਼ਿਆਦਾ ਰੋਏ, ਇਕੱਲੇ ਰੋਏ। ਅਤੇ ਡੈਡ ਨੂੰ ਪਤਾ ਲੱਗਿਆ, ਨਾਲ ਡੈਡ ਆ ਗਏ, ਬ੍ਰਦਰ ਹੋਰੀ, ਭਾਬੀ ਹੋਰੀ, ਸਾਰੇ ਫੈਮਿਲੀ ਵਾਲੇ ਆ ਗਏ ਰਾਤ ਨੂੰ। ਸਾਰਾ ਪਰਿਵਾਰ ਬਹੁਤ ਰੋਇਆ ਉਸ ਦਿਨ, ਬਹੁਤ ਸਾਰੀ ਰਾਤ ਅਸੀਂ ਜਾਗ ਜਾਗ ਕੇ ਕੱਟੀ ਵੀ ਹਾਂ ਵੀ ਰੱਬ ਨੇ ਸਾਨੂੰ ਪਹਿਲਾਂ ਵੀ ਕਰਿਆ ਸੀ, ਹੁਣ ਫੇਰ ਸੇਮ ਚੀਜ਼ ਹੋਈ ਸਾਡੇ ਨਾਲ। ਵੀ ਹੁਣ ਅਸੀਂ ਰੱਬ 'ਤੇ ਵਿਸ਼ਵਾਸ ਕਰਦੇ ਹਾਂ ਵੀ ਹਾਂ ਵੀ ਰੱਬ ਨੂੰ ਥੋੜ੍ਹਾ ਬਹੁਤਾ ਸੋਚੇ ਵੀ ਹਾਂ ਵੀ ਇੰਨੇ ਵਧੀਆ ਤਰੀਕੇ ਨਾਲ ਅਸੀਂ ਕੰਮ ਕਰਦੇ ਹਾਂ, ਕਿਸੇ ਦਾ ਕੋਈ ਮਾੜਾ ਨਹੀਂ ਕਰਦੇ, ਫਿਰ ਵੀ ਰੱਬ ਨੇ ਸਾਡੇ ਨਾਲ ਬਹੁਤ ਜ਼ਿਆਦਾ ਮਾੜਾ ਕਰਿਆ। ਬਹੁਤ ਟੈਨਸ਼ਨ 'ਚ ਹਾਂ ਅਸੀਂ। ਪਲੀਜ਼ ਹੁਣ ਆਪਣੇ ਕੋਲ ਇਹੀ ਹੋ ਸਕਦਾ ਵੀ ਆਪਾਂ ਆਪਣੇ ਲੋਕਾਂ ਨੂੰ ਕਹਿ ਸਕਦੇ ਹਾਂ ਵੀ ਸਾਡੀ ਹੈਲਪ ਕਰੋ। ਰੱਬ ਅੱਗੇ ਰੋਜ਼ ਅਸੀਂ ਦਿਨ ਰਾਤ ਅਸੀਂ ਬੇਨਤੀ ਕਰਦੇ ਹਾਂ ਵੀ ਰੱਬਾ ਸਾਡੀ ਸੁਣ ਲੈ, ਪਰ ਫਿਰ ਵੀ ਸਾਨੂੰ ਐਵੇਂ ਸੀ ਵੀ ਚੱਲ ਰੱਬ ਨੇ ਪਹਿਲਾਂ ਚੀਜ਼ ਹੋਈ ਵੀ ਚੱਲ ਰੱਬ ਨੇ ਹੁਣ ਸਾਨੂੰ ਠੀਕ ਠਾਕ ਕਰਕੇ ਮੋੜਿਆ। ਅਸੀਂ ਰੱਬ ਦਾ ਬਹੁਤ ਸ਼ੁਕਰੀਆ ਕਰਦੇ ਰਹੇ ਹਾਂ ਦਿਨ ਰਾਤ ਵੀ, ਹਾਂ ਰੱਬਾ ਸਾਨੂੰ ਤੂੰ ਦੁਬਾਰਾ ਫੇਰ ਉਹੀ ਬੇਟਾ ਵਾਪਸ ਕਰਿਆ। ਬਟ ਜਦੋਂ ਰਿਪੋਰਟ ਆਈ ਹੈ ਵੀ ਹਾਂ ਵੀ ਇਹ ਬੇਟੇ ਨੂੰ ਵੀ ਸੇਮ ਪ੍ਰੋਬਲਮ ਹੈ, ਅਸੀਂ ਉਸ ਦਿਨ ਤੋਂ ਬਾਅਦ ਬਹੁਤ ਟੁੱਟ ਗਏ। ਹੁਣ ਸਮਝ ਨਹੀਂ ਲੱਗਦੀ ਆਪਾਂ ਕਿੱਥੇ ਜਾਈਏ, ਕੀ ਕਰੀਏ, ਸਮਝ ਤੋਂ ਬਾਹਰ ਆ।
ਬਿਲਕੁਲ, ਤੁਸੀਂ ਇਹ ਪਰਿਵਾਰ ਦੀ ਤਸਵੀਰ ਦੇਖ ਰਹੇ ਹੋ। ਅੱਜ ਕਾਫੀ ਭਾਵੁਕ ਬੋਲ ਨਿਕਲ ਰਹੇ ਨੇ ਕਿਉਂਕਿ ਪਹਿਲਾਂ ਇੱਕ ਬੱਚੇ ਨੂੰ ਗਵਾ ਚੁੱਕੇ ਨੇ, ਹੁਣ ਦੂਜਾ ਮੁੰਡਾ ਜਦੋਂ ਘਰ ਦੇ ਵਿੱਚ ਹੋਇਆ ਕਾਫੀ ਖੁਸ਼ੀਆਂ ਮਨਾਈਆਂ ਗਈਆਂ ਸੀਗੀਆਂ ਪਰਿਵਾਰ ਵੱਲੋਂ ਕਿ ਚਲੋ ਪਹਿਲਾ ਬੇਟਾ ਜਿਹੜਾ ਗਿਆ ਸੀਗਾ ਉਹ ਵਾਪਸ ਮੁੜ ਆਇਆ। ਲੇਕਿਨ ਜਦੋਂ ਦੂਜੇ ਬੱਚੇ ਨੂੰ ਵੀ ਇਹ ਬਿਮਾਰੀ ਹੁੰਦੀ ਹੈ, ਜਦੋਂ ਡਾਕਟਰਾਂ ਕੋਲ ਪਹੁੰਚਦੇ ਨੇ, ਪਤਾ ਲੱਗਦਾ ਹੈ ਕਿ SMA type 1 ਦੀ ਜਿਹੜੀ ਦੁਬਾਰਾ ਬਿਮਾਰੀ ਇਹਨਾਂ ਦੇ ਬੇਟੇ ਨੂੰ ਜਿਹੜੀ ਹੋ ਚੁੱਕੀ ਆ। ਉਸ ਤੋਂ ਬਾਅਦ ਪਰਿਵਾਰ ਦਾ ਜਿਹੜਾ ਰੋਣਾ ਜਿਹੜਾ ਅੱਖਾਂ ਦੇ ਵਿੱਚੋਂ ਨਿਕਲ ਜਾਂਦਾ ਹੈ। ਤਾਂ ਅੱਜ ਲੋਕਾਂ ਅੱਗੇ ਅਪੀਲ ਕੀਤੀ ਜਾ ਰਹੀ ਹੈ ਕਿ ਸਾਡੀ ਮਦਦ ਕੀਤੀ ਜਾਵੇ। ਤਾਂ 16 Crore ਰੁਪਈਆ ਇਸ ਬੱਚੇ ਦੀ ਜਾਨ ਬਚਾਉਣ ਦੇ ਲਈ ਚਾਹੀਦਾ ਹੈ। ਸਮਾਂ ਬਹੁਤ ਘੱਟ ਹੈ। ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਅੱਗੇ ਆਓ ਅਤੇ ਇਸ ਪਰਿਵਾਰ ਦੀ ਮਦਦ ਕਰੋ। ਤਾਂ ਜਿਸ ਤਰ੍ਹਾਂ ਬਈ ਕੋਈ ਅਕਾਊਂਟ ਨੰਬਰ ਵਗੈਰਾ ਜਾਂ ਹਨਾ ਫੋਨ ਨੰਬਰ ਵਗੈਰਾ ਆਪਣਾ ਤੁਸੀਂ ਦੱਸ ਦਿਓ।
ਵੀਰ ਜੀ, ਮੇਰਾ ਨਾ ਫੋਨ ਨੰਬਰ ਹੈਗਾ 9646562686 ਅਤੇ ਵੀਰ ਜੀ ਅਕਾਊਂਟ ਨੰਬਰ ਅਸੀਂ ਨੇ ਨਾ ਇੰਪੈਕਟ ਗੁਰੂ 'ਤੇ ID ਬਣਾਈ ਹੋਈ ਹੈ, ਜਿਸ ਦਾ ਵੀ ਸਾਰਾ ਪੈਸਾ ਉਹ ਕੰਪਨੀ ਨੂੰ ਹੀ ਜਾਣਾ ਅਤੇ ਉਹੀ ਆਪਾਂ ਨੂੰ ਕੰਪਨੀ ਮੈਡੀਸਿਨ ਲੈ ਕੇ ਦੇਵੇਗੀ, ਉਹੀ ਪ੍ਰੋਵਾਈਡ ਕਰੇਗੀ। ਅਸੀਂ ਆਪਣਾ ਪੈਸਾ ਕੋਈ ਵੀ ਹੈ ਲੋਕਾਂ ਤੋਂ ਜਿਹੜਾ ਲੈ ਰਹੇ ਹਾਂ, ਉਹ ਅਸੀਂ ਆਪਣੇ ਕੋਈ ਪਰਸਨਲ ਅਕਾਊਂਟ ਦੇ ਵਿੱਚ ਨਹੀਂ ਪਵਾ ਰਹੇ, ਅਸੀਂ ਕੰਪਨੀ ਦੇ ਅਕਾਊਂਟ 'ਚ ਹੀ ਪਵਾ ਰਹੇ ਹਾਂ ਤਾਂ ਕਿ ਬੱਚੇ ਦੇ ਜਿਹੜੇ ਪੈਸੇ ਆ ਉੱਥੇ ਸੇਫ ਰਹਿਣ ਅਤੇ ਬੱਚੇ ਦਾ ਜਲਦੀ ਤੋਂ ਜਲਦੀ ਇਲਾਜ ਹੋ ਸਕੇ।
ਤੇ ਹੁਣ ਘਰ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ? ਕਿਉਂਕਿ ਜਦੋਂ ਦਾ ਪਤਾ ਲੱਗਿਆ ਨਾ, ਸਾਰੇ ਪਰਿਵਾਰ ਦੇ ਤਾਂ ਦੁਖੀ ਹੋਣਗੇ ਕਾਫੀ ਜ਼ਿਆਦਾ।
ਹਾਂਜੀ, ਸਾਰੀ ਫੈਮਿਲੀ ਅਪਸੈਟ ਆ ਕਿ ਹਾਂ ਬੱਚੇ ਨੂੰ ਫਿਰ ਇਹ ਬਿਮਾਰੀ ਆ ਗਈ। ਅਤੇ ਪਹਿਲਾਂ ਮਤਲਬ ਚਾਅ ਬਹੁਤ ਹੋਇਆ ਸੀ ਕਿ ਸੈਕਿੰਡ ਮਤਲਬ ਕਿ ਬੇਬੀ ਵਾਪਸ ਆ ਗਿਆ ਅਤੇ ਇਹ ਸੇਮ ਹੈ ਜੈਸੇ ਪਹਿਲੇ ਮਤਲਬ ਮੇਰਾ ਬੱਚਾ ਸੀਗਾ ਨਾ, ਉਹਦੇ ਵੀ ਦੋ ਦੰਦ ਸੀਗੇ ਅਤੇ ਜਦੋਂ ਇਹ ਹੋਇਆ ਤਾਂ ਇਹਦੇ ਵੀ ਦੋ ਦੰਦ ਸੀਗੇ। ਸਾਨੂੰ ਲੱਗਿਆ ਕਿ ਉਹ ਫੇਰ ਵਾਪਸ ਆ ਗਿਆ ਅਤੇ ਹੁਣ ਮਤਲਬ ਕਿ ਇਹਨੂੰ ਦੁਬਾਰਾ ਉਹ ਇਹ ਮਤਲਬ ਬਿਮਾਰੀ ਦਾ ਮਤਲਬ ਸਾਨੂੰ ਪਤਾ ਲੱਗਿਆ ਤਾਂ ਸਾਰੇ ਬਹੁਤ ਫੈਮਿਲੀ ਵਾਲੇ ਅਪਸੈਟ ਨੇ। ਹਾਂਜੀ, ਅਤੇ ਸਾਰੇ ਬਹੁਤ ਰੋਏ ਸੀਗੇ ਜਦੋਂ ਮਤਲਬ 11 ਵਜੇ ਮਤਲਬ ਰਿਪੋਰਟ ਆਈ ਸੀ ਨਾ, ਤਾਂ ਸਾਰੇ ਰਾਤ ਸੌ ਨਹੀਂ ਸਕੇ ਅਸੀਂ, ਬਹੁਤ ਭਾਵੁਕ ਹੋਏ ਅਸੀਂ ਸਰ।
ਡਾਕਟਰਾਂ ਨੇ ਕਾਰਨ ਵਗੈਰਾ ਦੱਸਿਆ ਸੀਗਾ ਵੀ ਇਹ ਬਿਮਾਰੀ ਕਿਸ ਤਰ੍ਹਾਂ ਆਉਂਦੀ ਹੈ ਜਾਂ ਇਹਦੇ ਲੱਛਣ ਕੀ ਨੇ, ਵੀ ਕੀ ਕੁਝ ਕਰਦੀ ਹੈ ਬਿਮਾਰੀ ਹੈ?
ਨਹੀਂ ਸਰ, ਇਹ ਕਹਿੰਦੇ ਕੁਦਰਤੀ ਹੈ ਕਿ ਕਿਸੇ ਬੱਚੇ ਨੂੰ ਵੀ ਹੋ ਸਕਦੀ ਹੈ, ਕਿਉਂਕਿ ਹਜ਼ਾਰਾਂ ਦੇ ਵਿੱਚ ਕਿਸੇ ਬੱਚੇ ਨੂੰ ਵੀ ਹੋ ਸਕਦੀ ਹੈ, ਲੱਖਾਂ ਦੇ ਵਿੱਚੋਂ। ਅਤੇ ਕਹਿੰਦੇ ਇਹਦੇ ਬਾਰੇ ਅਸੀਂ ਕੋਈ ਵੀ ਸਰਚ ਨਹੀਂ ਕਰ ਸਕੇ ਹਜੇ ਇਹ ਬਿਮਾਰੀ ਬਾਰੇ, ਕਿ ਸਾਨੂੰ ਖੁਦ ਨੂੰ ਨਹੀਂ ਪਤਾ ਕਿ ਇਹ ਬਿਮਾਰੀ ਕਿੱਥੋਂ ਆ ਰਹੀ ਹੈ। ਹਾਂਜੀ।
ਉਹਨਾਂ ਨੇ ਦੱਸਿਆ ਸੀਗਾ ਵੀ ਇਹ ਬਿਮਾਰੀ ਕਰਦੀ ਕੀ ਹੈ ਸਰੀਰ ਦੇ ਵਿੱਚ, ਜਿਸ ਤਰ੍ਹਾਂ ਹੱਡੀਆਂ ਵਗੈਰਾ ਜਾਂ ਜੋੜ ਵਗੈਰਾ ਤੋੜਨੇ, ਹਨਾ?
ਸਰ, ਇਹਦੇ ਵਿੱਚ ਬੱਚੇ ਦੇ ਮਸਲ ਨਹੀਂ ਬਣਦੇ, ਮਤਲਬ ਕਿ ਜਿਉਂ ਜਿਉਂ ਬੱਚੇ ਦੀ ਉਮਰ ਹੁੰਦੀ ਹੈ, ਮਹੀਨੇ ਮਹੀਨੇ ਬਾਅਦ ਇਹਦੇ ਮਸਲ ਵੀਕ ਹੋਣ ਲੱਗ ਜਾਂਦੇ ਆ, ਤਾਂ ਮਤਲਬ ਕਿ ਬੱਚਾ ਕੋਈ ਵੀ ਐਕਟੀਵਿਟੀ ਨਹੀਂ ਕਰ ਸਕਦਾ ਬਿਲਕੁਲ, ਜਿਵੇਂ ਸਰੀਰ ਦੇ ਵਿੱਚ ਕੁਛ ਹੈ ਨਹੀਂ, ਮਤਲਬ ਕਿ ਲੱਤਾਂ, ਗਰਦਨ, ਸਾਰਾ ਕੁਛ ਮਤਲਬ ਹੋਲਡ ਨਹੀਂ ਕਰ ਸਕਦਾ ਬੱਚਾ, ਗਰਦਨ ਕੁਛ ਵੀ ਨਹੀਂ ਕਰ ਸਕਦਾ। ਇਹ ਮਤਲਬ ਕਿ ਬੱਚੇ ਦੇ ਸਰੀਰ ਦੇ ਵਿੱਚ ਕੁਛ ਰਹਿੰਦਾ ਹੀ ਨਹੀਂ ਗਾ ਮਸਲਾਂ ਦੇ ਕਾਰਨ। ਖੁਦ ਮਤਲਬ ਕਿ ਸਾਨੂੰ ਉਹ ਕਰਨਾ ਪੈਂਦਾ ਕਿ ਬੱਚੇ ਨੂੰ ਸੋ ਰਿਹਾ ਤਾਂ ਅਸੀਂ ਨੂੰ ਮਤਲਬ ਪਾਸਾ ਦਵਾਉਣਾ, ਕੁਛ ਵੀ ਕਰਨਾ ਖੁਦ ਹੀ ਕਰ ਰਹੇ ਹਾਂ ਅਸੀਂ ਕਿ ਬੱਚਾ ਥੱਕ ਨਾ ਜਾਵੇ ਇੱਕ ਸਾਈਡ ਪੈ ਕੇ, ਅਤੇ ਰਾਤ ਨੂੰ ਵੀ ਉੱਠ ਉੱਠ ਕੇ ਅਸੀਂ ਇਹਨੂੰ ਦੇਖਦੇ ਹਾਂ ਬੱਚੇ ਨੂੰ। ਹਾਂਜੀ।
ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਹਨਾ ਬੱਚੇ ਨੂੰ ਹਿੱਲਿਆ ਵੀ ਨਹੀਂ ਜਾਂਦਾ ਹੈਗਾ, ਕਿ ਪਾਸਾ ਵਗੈਰਾ ਦਵਾਉਣਾ ਪੈਂਦਾ ਜਾਂ ਨਾ ਇਸ ਨੂੰ ਬਿਠਾਉਣਾ ਪੈਂਦਾ ਹਨਾ ਆਪਣਾ ਸਪੋਰਟ ਦੇ ਕੇ, ਕੀ ਕੁਝ ਬੀਤਦੀ ਦਿਲ ਤੇ ਫਿਰ?
ਬੀਤਰੀ ਤਾਂ ਬਹੁਤ ਹੈ ਕਿ ਹਾਂ ਬੱਚਾ ਹੁਣ ਜੇ ਠੀਕ ਹੁੰਦਾ, ਆਪਣੇ ਆਪ ਹੀ ਸਭ ਕੁਛ ਕਰਦਾ, ਖੜ੍ਹਾ ਹੁੰਦਾ, ਬੈਠਦਾ, ਪਾਸੇ ਲੈਂਦਾ, ਸਭ ਕੁਛ ਕਰਦਾ। ਹੁਣ ਨੂੰ ਬੱਚਾ ਇਹ ਚੱਲਣ ਲੱਗ ਜਾਂਦਾ, ਸਾਲ ਦਾ ਹੋ ਜਾਏਗਾ 2 ਮਹੀਨਿਆਂ ਤੱਕ, ਅਤੇ ਹੁਣ ਕੁਛ ਵੀ ਨਹੀਂ ਐਕਟੀਵਿਟੀ ਇਹਦੇ 'ਚ। ਹਾਂਜੀ।
ਤੇ ਬਿਲਕੁਲ ਲੋਕਾਂ ਨੂੰ ਅਪੀਲ ਹੈ ਸਾਡੀ ਵੀ ਕਿ ਇਸ ਪਰਿਵਾਰ ਦੇ ਕੋਲ ਆਓ ਅਤੇ ਇਹਨਾਂ ਦੇ ਘਰ ਆ ਕੇ ਤੁਸੀਂ ਖੁਦ ਵਿਜ਼ਿਟ ਕਰ ਸਕਦੇ ਹੋ, ਸਾਰੀਆਂ ਰਿਪੋਰਟਾਂ ਦੇਖ ਸਕਦੇ ਹੋ ਅਤੇ ਇਸ ਪਰਿਵਾਰ ਦੀ ਜਿਹੜੀ ਮਦਦ ਹੈ ਉਹ ਤੁਸੀਂ ਸਿੱਧਾ ਇਸ ਪਰਿਵਾਰ ਦੇ ਕੋਲ ਆ ਕੇ ਕਰ ਸਕਦੇ ਹੋ। ਪਟਿਆਲਾ ਦੇ ਵਿੱਚ ਇਹ ਪਰਿਵਾਰ ਰਹਿੰਦਾ ਹੈ, ਪਟਿਆਲਾ ਦੇ ਰਣਜੀਤ ਵਿਹਾਰ ਦੇ ਵਿੱਚ ਇਹ ਪਰਿਵਾਰ ਰਹਿੰਦਾ। ਲੋਕੇਸ਼ਨ ਜਿਹੜੀ ਹੈ ਉਹ ਇਸ ਵੀਡੀਓ ਦੇ ਨਾਲ ਸ਼ੇਅਰ ਕਰ ਦਿੱਤੀ ਜਾਵੇਗੀ ਅਤੇ ਮੋਬਾਈਲ ਨੰਬਰ ਜਿਹੜਾ ਇਸ ਪਰਿਵਾਰ ਦਾ ਉਹ ਜ਼ਰੂਰ ਸ਼ੇਅਰ ਕੀਤਾ ਜਾਵੇਗਾ ਤਾਂ ਜੋ ਤੁਸੀਂ ਇਸ ਪਰਿਵਾਰ ਦੇ ਕੋਲ ਪਹੁੰਚ ਕੇ ਇਹਨਾਂ ਦੀ ਮਦਦ ਕਰ ਸਕੋ। ਤਾਂ ਕਹਿ ਸਕਦੇ ਹਾਂ ਕਿ ਲੱਖਾਂ ਦੇ ਵਿੱਚੋਂ ਇੱਕ ਬੰਦੇ ਨੂੰ ਜਿਹੜੀ ਇਹ ਬਿਮਾਰੀ ਹੁੰਦੀ ਹੈ, ਲੇਕਿਨ ਇਸ ਪਰਿਵਾਰ ਦੀ ਜੇਕਰ ਗੱਲ ਕਰੀਏ ਤਾਂ ਇਸ ਪਰਿਵਾਰ ਦੇ ਵਿੱਚ ਦੋ ਬੱਚੇ ਜਨਮ ਲੈਂਦੇ ਨੇ। ਇੱਕ ਬੱਚੇ ਦੀ ਪਹਿਲਾਂ ਜਦੋਂ ਮੌਤ ਹੋ ਜਾਂਦੀ ਹੈ, ਉਸ ਤੋਂ ਬਾਅਦ 2 ਸਾਲਾਂ ਬਾਅਦ ਜਦੋਂ ਦੂਜਾ ਬੱਚਾ ਜਨਮ ਲੈਂਦਾ ਹੈ ਤਾਂ ਉਸ ਨੂੰ ਵੀ ਇਹ ਸੇਮ ਬਿਮਾਰੀ ਹੋ ਜਾਂਦੀ ਹੈ। ਤਾਂ ਪਰਿਵਾਰ ਦੇ ਉੱਪਰ ਕੀ ਬੀਤ ਰਹੀ ਹੈ ਉਹ ਤੁਸੀਂ ਇਸ ਤੋਂ ਸਾਫ਼ ਅੰਦਾਜ਼ਾ ਲਗਾ ਸਕਦੇ ਹੋ, ਕਿਉਂਕਿ ਦੂਜਾ ਮੁੰਡਾ ਪਰਿਵਾਰ ਦੇ ਵਿੱਚ ਇਹ ਹੋਇਆ ਸੀਗਾ, ਉਸ ਨੂੰ ਵੀ ਇਹ ਬਿਮਾਰੀ ਹੋ ਚੁੱਕੀ ਹੈ SMA type 1। ਤਾਂ ਜਿਸ ਨੂੰ ਕਹਿ ਸਕਦੇ ਹਾਂ ਕਿ ਜਿਸ ਤੋਂ ਬੱਚੇ ਨੂੰ ਬਚਾਉਣ ਦੇ ਲਈ 16 Crore ਰੁਪਈਆ ਚਾਹੀਦਾ ਹੈ। 16 Crore ਰੁਪਏ ਦਾ ਟੀਕਾ ਜਿਹੜਾ ਅਮਰੀਕਾ ਤੋਂ ਆਉਣਾ ਹੈ, ਉਸ ਦੇ ਨਾਲ ਜਿਹੜੀ ਹੈ ਇਸ ਬੱਚੇ ਦੀ ਜਾਨ ਬਚ ਸਕਦੀ ਹੈ। ਤਾਂ ਲੋਕਾਂ ਨੂੰ ਅਪੀਲ ਹੈ ਕਿ ਇਸ ਪਰਿਵਾਰ ਕੋਲ ਪਹੁੰਚ ਕੇ ਇਸ ਪਰਿਵਾਰ ਦੀ ਜਿਹੜੀ ਮਦਦ ਹੈ ਉਹ ਤੁਸੀਂ ਜ਼ਰੂਰ ਕਰੋ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, Jagbani ਟੀਵੀ, ਪਟਿਆਲਾ।